ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਡਹੰਸ ਮਹੱਲਾ ਤੀਜਾ। ਮਨ ਮੇਰਿਆ ਤੂੰ ਸਦਾ ਸਚ ਸੰਭਾਲ ਜੀਉ।
ਮਨ ਮੇਰਿਆ, ਇੱਥੇ ਵਿਸਰਾਮ ਹੈ। ਤੂੰ ਸਦਾ ਸੱਚ ਸਮਾਲ ਜੀਉ।
ਆਪਣੇ ਘਰ ਤੂੰ ਸੁਖ ਵਸਹਿ, ਪੋਹ ਨਾ ਸਕੈ ਜਮ ਕਾਲ ਜੀਉ। ਕਾਲ ਜਾਲ ਜਮ ਜੋਹ ਨਾ ਸਕੈ।
ਕਾਲ ਜਾਲ ਜਮ, ਇੱਥੇ ਠਮਕ ਹੈ, ਜੋ ਹੀ ਨਾ ਸਾਕੈ।
ਕਾਲ ਜਾਲ ਜਮ ਜੋਹ ਨਾ ਸਕੈ। ਸਾਚੈ ਸ਼ਬਦ ਸਾਚੈ ਸ਼ਬਦ ਲਿਵ ਲਾਏ। ਸਦਾ ਸਚ ਰਤਾ ਮਨ ਨਿਰਮਲ, ਆਵਣ ਜਾਣ ਰਹਾਏ। ਦੂਜੈ ਭਾਇ ਭਰਮ ਵਿਗੁਤੀ, ਮਨ ਮੁਖ ਮੋਹੀ ਜਮ ਕਾਲ।
ਵਿਗੁੱਤੀ ਪਦ ਕਸ ਕੇ ਹੀ ਉਚਾਰਨ ਕਰਨਾ ਹੈ।
ਕਹ ਨਾਨਕ ਸੁਣ ਮਨ ਮੇਰੇ, ਤੂੰ ਸਦਾ ਸਚ ਸਮਾਲ। ਮਨ ਮੇਰਿਆ ਅੰਤਰ ਤੇਰਾ ਨਿਧਾਨ ਹੈ, ਬਾਹਰ ਵਸਤ ਨ ਭਾਲ। ਜੋ ਭਾਵੈ ਸੋ ਪੁੰਚ ਤੂੰ, ਗੁਰਮੁਖ ਨਦਰ ਨਿਹਾਲ। ਗੁਰਮੁਖ ਨਦਰ ਨਿਹਾਲ ਮਨ ਮੇਰੇ, ਅੰਤਰ ਹਰ ਨਾਮ ਸਖਾਈ। ਮਨ ਮੁਖ ਅੰਧੁਲੇ ਗਿਆਨ ਵਿਹੂਣੇ, ਦੂਜੈ ਭਾਇ ਖੁਆਈ।
ਮਨਮੁਖ ਅੰਧੁਲੇ ਗਿਆਨ ਵਿਹੂਣੇ।
ਮਨ ਮੁਖ ਅੰਧੁਲੇ ਗਿਆਨ ਵਿਹੂਣੇ, ਦੂਜੈ ਭਾਇ ਖੁਆਈ। ਬਿਨ ਨਾਵੈ ਕੋ ਛੂਟੈ ਨਾਹੀ।
ਬਿਨ ਨਾਵੈ।
ਬਿਨ ਨਾਵੈ ਕੋ ਛੂਟੈ ਨਾਹੀ, ਸਭ ਬਾਧੀ ਜਾਮ ਕਾਲ। ਨਾਨਕ ਅੰਤਰ ਤੇਰਾ ਨਿਧਾਨ ਹੈ, ਤੂੰ ਬਾਹਰ ਵਸਤ ਨਾ ਭਾਲ।
ਹਾਂ, ਨਾਹੀ ਬੋਲਣਾ ਹੈ। ਚਲੋ ਜੀ।
ਮਨ ਮੇਰਿਆ ਜਨਮ ਪਦਾਰਥ ਪਾਇ ਕੈ, ਇੱਕ ਸੱਚ ਲੱਗੇ ਵਾਪਾਰਾ।
ਇੱਕ ਸੱਚ ਲੱਗੇ ਵਾਪਾਰਾ।
ਸਤਿਗੁਰ ਸੇਵਨ ਆਪਣਾ, ਅੰਤਰ ਸ਼ਬਦ ਅਪਾਰਾ। ਅੰਤਰ ਸ਼ਬਦ ਅਪਾਰਾ, ਹਰ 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 ਨਾਮ ਪਿਆਰਾ। ਨਾਮੇ ਨੌ ਨਿਧ ਪਾਈ, ਮਨ ਮੁਖ ਮਾਇਆ ਮੋਹ ਵਿਆਪੇ।
ਦੂਖ ਸੰਤਾਪੇ, ਇੱਥੇ ਵਿਸਰਾਮ।
ਮਨ ਮੁਖ ਮਾਇਆ ਮੋਹ ਵਿਆਪੇ, ਦੂਖ ਸੰਤਾਪੇ।
ਮਨਮੁਖ, ਇੱਥੇ ਯਮਕ ਲਾ ਦੇਣੀ ਹੈ। ਮਨਮੁਖ ਮਾਇਆ ਮੋਹ ਵਿਆਪੇ ਦੂਖ ਸੰਤਾਪੇ।
ਦੂਜੈ ਪਤ ਗਵਾਈ, ਹਉਮੈ ਮਾਰ ਸਚ ਸ਼ਬਦ ਸਮਾਣੇ, ਸਚ ਰਤੇ ਅਧਿਕਾਈ।
ਘਾਈ ਨਹੀਂ ਕਹਿਣਾ।
ਹਉਮੈ ਮਾਰ ਸਚ ਸ਼ਬਦ ਸਮਾਣੇ, ਸਚ ਸਚ ਰਤੇ ਅਧਿਕਾਈ।
ਹਾਂ,
ਨਾਨਕ ਮਾਨਸ ਜਨਮ ਦੁਲੰਭ ਹੈ।
ਆਦ ਆਦ ਕਾਈ, ਆਦ ਕਾਈ, ਇਸ ਤਰ੍ਹਾਂ, ਨਹੀਂ ਤੇ ਦੱਦਾ ਲੱਗ ਜਾਂਦਾ ਅਦਕਾਈ ਤੇ। ਚਲੋ।
ਨਾਨਕ ਮਾਨਸ ਜਨਮ ਦੁਲੰਭ ਹੈ, ਸਤਿਗੁਰ ਬੂਝ ਬੁਝਾਈ। ਮਨ ਮੇਰੇ ਸਤਿਗੁਰ ਸੇਵਨ ਆਪਣਾ, ਸੇ ਜਨ ਵਡਭਾਗੀ RAM।
ਜੋ ਮਨ ਮਾਰਹਿ ਆਪਣਾ ਸੇ
ਜੋ ਮਨ ਮਨ ਮਾਰਹਿ ਆਪਣਾ।
ਜੋ ਮਨ ਮਾਰਹਿ ਆਪਣਾ ਸੇ ਪੁਰਖ ਬੈਰਾਗੀ, ਸੇ ਪੁਰਖ ਬੈਰਾਗੀ RAM।
ਹਾਂਜੀ, ਸੇ ਪੁਰਖ ਬੈਰਾਗੀ, ਸੇ ਪੁਰਖ, ਇੱਥੇ ਵੀ ਥੋੜਾ ਠਹਿਰਾ ਦੇ ਕੇ ਬੋਲਾਂਗੇ, ਬੈਰਾਗੀ ਰਾਮ।
ਸੇ ਜਾ ਸੇ ਜਨ ਬੈਰਾਗੀ ਸੱਚੀ ਲਿਵ ਲਾਗੀ, ਆਪਣਾ ਆਪ ਪਛਾਣਿਆ। ਮਤ ਨਿਹਚਲ ਆਤ ਗੂੜੀ ਗੁਰਮੁਖ।
ਗੁਰ ਗੁਰਮੁਖ ਪਦ ਤੇ ਵਿਸਰਾਮ ਲਾਉਣਾ ਹੈ। ਮਤ ਨਿਹਚਲ ਅਤ ਗੂੜੀ ਗੁਰਮੁਖ।
ਮਤ ਨਿਹਚਲ ਆਤ ਗੂੜੀ ਗੁਰਮੁਖ ਸਹਜੇ ਨਾਮ ਵਖਾਣਿਆ।
ਸਹਜੇ ਨਾਮ ਵਖਾਣਿਆ।
ਇਕ ਕਾਮਨ ਹਿਤਕਾਰੀ ਮਾਇਆ ਮੋਹ ਪਿਆਰੀ, ਮਨ ਮੁਖ ਸੋਇ ਰਹੇ ਅਭਾਗੇ। ਨਾਨਕ ਸਹਜੇ ਸੇਵਹਿ ਗੁਰ ਆਪਣ ਗੁਰ ਆਪਣਾ, ਸੇ ਪੂਰੇ ਵੱਡ ਭਾਗੇ।
ਵਡਹੰਸ ਮਹੱਲਾ ਤੀਜਾ। ਰਤਨ ਪਦਾਰਥ ਵਣਜੀਐ ਸਤਿਗੁਰ ਦੀਆ ਬੁਝਾਈ RAM।
ਸਤਿਗੁਰ ਦੀਆ ਬੁਝਾਈ ਰਾਮ।
ਲਾਹਾ ਲਾਭ ਹਰ ਭਗਤ ਹੈ ਗੁਣ ਮਹਿ ਗੁਣੀ ਸਮਾਈ RAM। ਗੁਣ ਮਹਿ ਗੁਣੀ ਸਮਾਏ ਜਿਸ ਆਪ ਬੁਝਾਏ, ਲਾਹਾ ਭਗਤ ਸਹਿ ਸਾਰੇ। ਬਿਨ ਭਗਤੀ ਸੁਖ ਨਾ ਹੋਈ ਦੂਜੈ ਪਤ ਖੋਈ। ਗੁਰਮਤਿ ਨਾਮ ਆਧਾਰੇ ਵਖਰ ਨਾਮ ਸਦਾ ਲਾਭ ਹੈ, ਜਿਸਨੂੰ ਏਤ ਵਾਪਾਰ ਲਾਏ। ਰਤਨ ਪਦਾਰਥ ਵਣਜੀਐ ਜਾਂ ਸਤਿਗੁਰ ਦੇ ਬੁਝਾਏ।
ਬੁਝਾਈ।
ਮਾਇਆ ਮੋਹ ਸਭ ਦੁੱਖ ਹੈ।
ਇਹ ਆਪੇ ਸਮਝ ਲਈਦਾ ਹੁੰਦਾ, ਜਿੱਥੇ ਸਮਝਣ ਦਾ ਵਾਚਕ ਹੋਵੇ ਉੱਥੇ ਕੱਸ ਕੇ ਬੋਲਣਾ ਬੁਝਾਈ। ਜਿੱਥੇ ਅਗਨ ਪਦ ਦੇ ਨਾਲ ਤ੍ਰਿਸ਼ਨਾ ਪਦ ਦੇ ਨਾਲ ਬੁੱਝ ਸ਼ਬਦ ਆ ਜੇ ਉੱਥੇ ਪੋਲਾ ਬੋਲਣਾ, ਬੁਝਣ ਦਾ ਵਾਚਕ ਹੈ ਉੱਥੇ।
ਮਾਇਆ ਮੋਹ ਸਭ ਦੁੱਖ ਹੈ ਖੋਟਾ ਇਹੋ ਵਾਪਾਰਾ RAM। ਕੂੜ ਬੋਲ ਬਿਖ ਖਾਵਣੀ ਬਹੁ ਵਦਹਿ ਵਿਕਾਰਾ RAM।
ਵਿਕਾਰਾ ਰਾਮ ਨਹੀਂ ਕਹਿਣਾ,
ਵਿਕਾਰਾ ਰਾਮ।
ਬਹੁ ਵਧੈ ਵਿਕਾਰਾ ਰਾਮ।
ਬਹੁ ਵਦੈ ਵਿਕਾਰਾ ਸਹਸਾ ਇਹੋ ਸੰਸਾਰਾ। ਬਿਨ ਨਾਵੈ ਪਤ ਖੋਈ। ਪੜ ਪੜ ਪੰਡਿਤ ਵਾਦ ਵਖਾਣੈ ਬਿਨ ਬੂਝੇ ਸੁਖ ਨਾ ਹੋਈ। ਆਵਣ ਜਾਣਾ ਕਦੇ ਨਾ ਚੂਕੈ।
ਵਿਸਰਾਮ ਤੇ ਰੁਕਿਆ ਕਰ ਭਾਈ।
ਮਾਇਆ ਮੋਹ ਪਿਆਰਾ ਮਾਇਆ ਮੋਹ ਸਭ ਦੁੱਖ ਹੈ ਖੋਟਾ ਇਹੋ ਵਾਪਾਰਾ। ਖੋਟੇ ਖਰੇ ਸਭ ਪਰਖੀਆਂ ਤਿਤ ਸੱਚੇ ਕੈ ਦਰਬਾਰਾ RAM।
ਤਿਤ ਸੱਚੇ ਕੈ ਦਰਬਾਰਾ ਰਾਮ।
ਖੋਟੇ ਦਰਗਹਿ ਸੁੱਟੀਆਂ।
ਹਾਂ, ਖੋਟੇ ਪਦ ਤੇ ਯਮਕ ਲਾ ਦੇਣੀ ਹੈ। ਖੋਟੇ ਦਰਗਹਿ ਸੁੱਟੀਆਂ।
ਊਬੇ ਕਰਨ ਪੁਕਾਰਾ RAM। ਊਬੇ ਕਰਨ ਪੁਕਾਰਾ ਮੁਗਧ ਗਵਾਰਾ।
ਊਬੇ ਨਹੀਂ ਕਹਿਣਾ, ਊਬੇ ਕਰਨ ਪੁਕਾਰਾ ਮੁਗਧ ਗਵਾਰਾ।
ਊਬੇ ਮਨਮੁਖ ਜਨਮ ਗਵਾਇਆ, ਵਿਖਿਆ ਮਾਇਆ ਜਿਨ ਜਗਤ ਭੁਲਾਇਆ, ਸਾਚਾ ਨਾਮ ਨਾ ਪਾਇਆ। ਮਨਮੁਖ ਸੰਤਾਂ ਨਾਲ ਵੈਰ ਕਰ।
ਸੰਤਾਂ ਤਾਂ ਤੇ ਬਿੰਦੀ ਨਹੀਂ ਲਾਉਣੀ ਹੈ।
ਤਾ ਸੰਤਾ
ਮਨਮੁਖ ਇੱਥੇ ਯਮਕ ਲਾ ਦੇਣੀ ਹੈ। ਮਨਮੁਖ ਸੰਤਾ ਨਹੀਂ ਕਹਿ ਦੇਣਾ, ਮਨਮੁਖ ਸੰਤਾ ਨਾਲ ਵੈਰ ਕਰ।
ਮਨਮੁਖ ਦੁੱਖ ਖੱਟੇ ਸੰਸਾਰਾ, ਖੋਟੇ ਖਰੇ ਪਰਖੀਆਂ ਤਿਤ ਸੱਚਾ ਦਰਬਾਰਾ RAM।
ਤਿਤ ਸੱਚਾ ਦਰਬਾਰਾ ਰਾਮ, ਇੱਥੇ ਵਾਵੇ ਨਾਲ ਹੈ ਦਰਬਾਰਾ, ਪਿੱਛੇ ਦਰਬਾਰਾ ਆਇਆ ਸੀ ਪਦ।
ਆਪ ਕਰੇ ਕਿਸ ਆਖੀਐ, ਹੋਰ ਕਰਨਾ ਕਿਛੂ ਨਾ ਜਾਈ RAM।
ਆਪ ਕਰੇ ਕਿਸ ਆਖੀ ਹੈ, ਕਿਸ ਪੋਲਾ ਹੀ ਬੋਲਣਾ ਹੈ, ਕਸ ਕੇ ਨਹੀਂ ਬੋਲਣਾ, ਕਿਸ ਨਹੀਂ ਕਹਿਣਾ ਹੈ।
ਜਿਤ ਭਾਵੈ ਤਿਤ ਲਾਏ ਸੀ, ਜਿਉ ਤਿਸ ਦੀ ਵਡਿਆਈ RAM। ਜਿਉ ਤਿਸ ਦੀ ਵਡਿਆਈ ਆਪ ਕਰਾਈ, ਵਰਿਆਮ ਨਾ ਫੁੱਸੀ ਕੋਈ।
ਹਾਂਜੀ, ਫੁੱਸੀ ਪਦ ਜਿਹੜਾ ਉਸ ਦਾ ਅਰਥ ਹੈ ਡਰਾਕਲ, ਡਰਪੋਕ, ਬੁਜ਼ਦਿਲ ਜਿਸ ਨੂੰ ਕਹਿੰਦੇ ਆ। ਇਹ ਬੰਦਾ ਤਾਂ ਫੁੱਸ ਜਾ ਹੈਗਾ, ਯਾਨੀ ਬੁਜ਼ਦਿਲ ਹੈ, ਡਰਾਕਲ ਹੈ।
ਜਗ ਜੀਵਨ ਦਾਤ
ਕਸ ਕੇ ਕਸ ਕੇ ਹੀ ਬੋਲਣਾ ਹੈ।
ਜਗ ਜੀਵਨ ਦਾਤਾ ਕਰਮ ਵਿਧਾਤਾ, ਆਪੇ ਬਖਸ਼ੇ ਸੋਈ। ਗੁਰ ਪ੍ਰਸਾਦੀ ਆਪ ਗਵਾਈਐ, ਨਾਨਕ ਨਾਮ ਪਤ ਪਾਈ। ਆਪ ਕਰੇ ਕਿਸ ਆਖੀਐ, ਹੋਰ ਕਰਨਾ ਕਿਛੂ ਨਾ ਜਾਈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।